ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਟੈਕਨੋਲੋਜੀ ਬਹੁਤ ਤਰੱਕੀ ਕਰ ਚੁੱਕੀ ਹੈ। ਅੱਜ ਦਾ ਜ਼ਮਾਨਾ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ। ਅੱਜ ਹਰ ਇੱਕ ਦੇ ਹੱਥ ਵਿੱਚ ਸਮਾਰਟਫੋਨ ਹੈ ਤੇ ਹਰ ਬੰਦਾ ਸੋਸ਼ਲ ਮੀਡੀਆ ਨਾਲ ਬਹੁਤ ਚੰਗੀ ਤਰ੍ਹਾਂ ਜੁੜਿਆ ਹੋਇਆ। ਸੋਸ਼ਲ ਮੀਡੀਆ ਸਾਡੀ ਜ਼ਿੰਦਗੀ ਦਾ ਇੱਕ ਬਹੁਤ ਅਹਿਮ ਅੰਗ ਬਣ ਚੁੱਕਿਆ, ਜਿਸ ਦਾ ਇੱਕ ਕਨਸੈਪਟ ਬਲੌਗਿੰਗ ਹੈ। ਅੱਜ ਅਸੀਂ ਇਸ ਵਿਸ਼ੇ ਬਾਰੇ ਗੱਲ ਕਰਾਂਗੇ। ਅੱਜ ਇਸ ਵੀਡੀਓ ਵਿੱਚ ਅਸੀਂ ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਬਲੌਗ ਦੀ ਹਿਸਟਰੀ ਕੀ ਹੈ, ਕਿਹੋ ਜਿਹੇ ਬਲੌਗਾਂ ਤੋਂ ਬਲੌਗ ਬਣਨ ਦੀ ਸ਼ੁਰੂਆਤ ਹੋਈ ਤੇ ਅੱਜ ਬਲੌਗ ਕਿਸ ਤਰ੍ਹਾਂ ਦੇ ਬਣ ਰਹੇ ਨੇ ਤੇ ਇਹਨਾਂ ਦੇ ਲੋਕਾਂ ਨੂੰ ਕੀ ਫਾਇਦੇ ਨੇ ਤੇ ਕੀ ਨੁਕਸਾਨ ਨੇ, ਜਾਂ ਕਿਸੇ ਦੇ ਜੀਵਨ ਤੇ ਇਹਦਾ ਕਿੰਨਾ ਕੁ ਅਸਰ ਹੈ, ਲੋਕ ਇਹਨੂੰ ਆਪਦੀ ਜ਼ਿੰਦਗੀ 'ਚ ਆਪਦੀ ਜ਼ਿੰਦਗੀ ਦਾ ਕਿੰਨਾ ਕੁ ਹਿੱਸਾ ਬਣਾ ਰਹੇ ਨੇ। ਅਸੀਂ ਇਹਨਾਂ ਸਾਰੇ ਵਿਸ਼ਿਆਂ ਨੂੰ ਲੈ ਕੇ ਅੱਜ ਗੱਲਬਾਤ ਕਰਾਂਗੇ। ਬਲੌਗ ਤੇ Vlog ਦੋ ਵੱਖਰੇ ਵੱਖਰੇ ਕਨਸੈਪਟ ਹਨ। ਜਦੋਂ ਅਸੀਂ ਆਪਣੇ ਕੋਈ ਵਿਚਾਰ, ਅਨੁਭਵ ਨੂੰ ਲਿਖ ਕੇ ਪੇਸ਼ ਕਰਦੇ ਹਾਂ, ਉਸ ਨੂੰ ਅਸੀਂ ਬਲੌਗ ਕਹਿੰਦੇ ਹਾਂ। ਜਦੋਂ ਅਸੀਂ ਆਪਣੇ ਵਿਚਾਰਾਂ ਜਾਂ ਅਨੁਭਵਾਂ ਨੂੰ ਕਿਸੇ ਵੀਡੀਓ ਰਾਹੀਂ ਪੇਸ਼ ਕਰਦੇ ਹਾਂ, ਤਾਂ ਉਹਨੂੰ Vlog ਕਿਹਾ ਜਾਂਦਾ ਹੈ। 1980 ਦੇ ਦਹਾਕੇ ਵਿੱਚ ਨਿਊਯਾਰਕ ਦੇ ਕਲਾਕਾਰ ਨੈਲਸਨ ਸਲੀਵਾਨ ਨੇ ਇੱਕ ਵਿਲੱਖਣ ਢੰਗ ਦੀ ਵੀਡੀਓ ਰਿਕਾਰਡ ਕਰਕੇ ਨਿਊਯਾਰਕ ਸਿਟੀ ਦੇ ਦੱਖਣੀ ਕੈਰੋਲੀਨਾ ਦੇ ਆਲੇ ਦੁਆਲੇ ਦੇ ਤਜਰਬਿਆਂ ਦਾ ਇੱਕ ਦਸਤਾਵੇਜ਼ੀਕਰਨ ਪੇਸ਼ ਕੀਤਾ। ਤਾਂ ਇੱਕ ਫਿਲਮ ਨਿਰਮਾਤਾ ਅਤੇ ਸੰਗੀਤਕਾਰ ਲੂਕ ਬੋਮੈਨ ਨੇ 2002 ਵਿੱਚ ਆਪਣੀ ਕਾਲਜ ਤੋਂ ਬਾਅਦ ਦੀਆਂ ਯਾਤਰਾਵਾਂ ਨੂੰ ਇੱਕ ਸਾਈਟ, ਜੋ ਹੁਣ ਬੰਦ ਹੋ ਚੁੱਕੀ ਹੈ, topism.org ਤੋਂ ਸ਼ੁਰੂਆਤ ਕੀਤੀ। ਪਹਿਲੀਆਂ ਸਾਈਟਾਂ ਵਿੱਚੋਂ, ਜਿਸ ਨੂੰ ਅੱਜ ਬੀਲੌਗ ਜਾਂ ਵੀਡੀਓ ਬਲੌਗ ਕਿਹਾ ਜਾਂਦਾ ਹੈ, 2004 ਵਿੱਚ ਸਟੀਵ ਗਾਰਫੀਲਡ ਨੇ ਆਪਣਾ ਵੀਡੀਓ ਬਲੌਗ ਲਾਂਚ ਕੀਤਾ। ਉਸ ਸਾਲ ਨੂੰ ਵੀਡੀਓ ਬਲੌਗ ਦਾ ਸਾਲ ਘੋਸ਼ਿਤ ਕੀਤਾ। ਫਰਵਰੀ 2005 ਵਿੱਚ YouTube ਦੀ ਸਥਾਪਨਾ ਕੀਤੀ ਗਈ। YouTube ਤੇ ਪਹਿਲੀ video "Me at the Zoo" upload ਕੀਤੀ ਗਈ, ਜੋ ਇੱਕ ਬਲੌਗ ਸੀ ਤੇ ਜਿਸ ਨੇ ਬਹੁਤ ਪ੍ਰਸਿੱਧੀ ਖੱਟੀ। ਇਸ ਵੀਡੀਓ ਬਲੌਗ ਦੇ ਮਾਧਿਅਮ ਨਾਲ ਜਾਵੇਦ ਕਰੀਮ ਨੇ ਲੋਕਾਂ ਨਾਲ ਆਪਣੇ ਜ਼ੂ ਦੀ ਜਰਨੀ ਸਾਂਝੀ ਕੀਤੀ ਸੀ। ਲੋਕ ਬਲੌਗ ਕਿਉਂ ਦੇਖਦੇ ਆ? ਪਹਿਲਾਂ ਪਹਿਲਾਂ ਲੋਕ ਟੈਲੀਵਿਜ਼ਨ, ਅਖਬਾਰਾਂ ਜਾਂ ਸੋਸ਼ਲ ਮੀਡੀਆ ਤੋਂ ਪੜ੍ਹ ਕੇ ਦੁਨੀਆਦਾਰੀ ਦਾ ਗਿਆਨ ਇਕੱਠਾ ਕਰਦੇ ਸੀ। ਹੁਣੇ ਕੁਝ ਸਾਲਾਂ ਤੋਂ ਇਹ ਥਾਂ ਬਲੌਗ ਨੇ ਲੈ ਲਈ ਹੈ। ਲੋਕ ਆਪਣੇ ਗਿਆਨ 'ਚ ਵਾਧਾ ਕਰਨ ਲਈ, ਐਂਟਰਟੇਨਮੈਂਟ ਕਰਨ ਲਈ ਤੇ ਅਣਜਾਣ ਦੁਨੀਆ ਨੂੰ ਜਾਣਨ ਲਈ ਬਲੌਗਸ ਦੇਖਦੇ ਨੇ। ਲੋਕਾਂ ਦਾ ਇਹ ਸੋਚਣਾ ਹੈ ਕਿ ਅਸੀਂ ਆਪਦੇ ਦਿਨ ਦੀ ਸਾਰੀ ਤਣਾਅ ਭਰੀ ਜ਼ਿੰਦਗੀ ਤੋਂ ਪਰੇ ਹਟ ਕੇ ਕੁਝ ਟਾਈਮ ਆਰਾਮ ਕਰਨ ਲਈ, ਐਂਟਰਟੇਨਮੈਂਟ ਕਰਨ ਲਈ ਜਾਂ ਸਵੈ ਦਾ ਪੜਚੋਲ ਕਰਨ ਲਈ ਬਲੌਗਸ ਦੇਖਦੇ ਆ। ਜ਼ਿਆਦਾਤਰ ਲੋਕ ਦੁਨੀਆ ਨੂੰ ਜਾਣਨ ਲਈ ਬਲੌਗਸ ਦੇਖਦੇ ਆ, ਜਿਸ ਵਿੱਚ beauty blogs, lifestyle, health, travel ਟੈਕਨੋਲੋਜੀ, ਐਂਟਰਟੇਨਮੈਂਟ, ਕੁਕਿੰਗ ਤੇ ਬਹੁਤ ਹੋਰ ਤਰ੍ਹਾਂ ਦੇ ਵਲੌਗਸ ਆਉਂਦੇ ਆ। ਜੇ ਮੈਂ ਪੰਜਾਬੀ ਵਲੌਗਸ ਦੀ ਗੱਲ ਕਰਾਂ, ਮੈਨੂੰ ਇਹ ਲੱਗਦਾ ਪੰਜਾਬੀ ਦੇ ਵਿੱਚ ਡੇਲੀ ਲਾਈਫ ਸਟਾਈਲ ਉਹ ਵਲੌਗਸ ਬਹੁਤ ਦੇਖੇ ਜਾਂਦੇ ਆ, ਜਿਹਦੇ ਵਿੱਚ ਸਵੇਰੇ ਉੱਠਣ ਤੋਂ ਲੈ ਕੇ ਸ਼ਾਮ ਨੂੰ ਸੌਣ ਤੱਕ ਦੀਆਂ ਕਿਰਿਆਵਾਂ ਨੂੰ ਰਿਕਾਰਡ ਕਰਕੇ ਪੇਸ਼ ਕਰਦੇ ਨੇ, ਜਿਸ ਵਿੱਚ ਲੋਕ ਬਹੁਤ ਚੰਗੀ ਤਰ੍ਹਾਂ ਉਹਨਾਂ ਨਾਲ ਜੁੜ ਜਾਂਦੇ ਨੇ ਤੇ ਉਹਨਾਂ ਦੀਆਂ ਐਕਟੀਵਿਟੀਜ਼ ਨੂੰ ਦੇਖਣਾ ਪਸੰਦ ਕਰਦੇ ਨੇ। ਪੰਜਾਬੀ ਬਲੌਗਸ ਦੇ ਵਿੱਚ ਜ਼ਿਆਦਾਤਰ ਡੇਲੀ ਲਾਈਫ ਸਟਾਈਲ, ਜਿਹਨੂੰ ਆਪਾਂ ਕਹਿੰਦੇ ਵੀ ਨਿੱਤ ਪ੍ਰਤੀ ਦਿਨ ਦੀ ਕਿਰਿਆ ਵਾਲੇ ਬਲੌਗਸ ਜ਼ਿਆਦਾ ਦੇਖੇ ਜਾਂਦੇ ਆ ਤੇ ਜਾਂ ਫਿਰ ਹਾਸੇ ਠੱਠੇ ਵਾਲੇ ਬਲੌਗ ਜ਼ਿਆਦਾ ਦੇਖੇ ਜਾਂਦੇ ਆ। ਪਹਿਲਾਂ ਲੋਕ ਸੀਰੀਅਲ ਦੇਖਦੇ ਸੀ। ਸੀਰੀਅਲ ਇੱਕ ਲੜੀ ਵਿੱਚ ਚੱਲਦਾ ਸੀ। ਜਦੋਂ ਲੋਕ ਖਾਣਾ ਖਾਂਦੇ ਸੀ ਜਾਂ ਐਂਟਰਟੇਨਮੈਂਟ ਕਰਦੇ ਸੀ ਤਾਂ ਉਹਨਾਂ ਨੂੰ ਉਹਨਾਂ ਦੇ ਮਨ ਦਾ ਜ਼ਿਹਨ ਦੇ ਵਿੱਚ ਸੀਰੀਅਲ ਦਾ ਕੰਸੈਪਟ ਹਮੇਸ਼ਾ ਚੱਲਦਾ ਰਹਿੰਦਾ ਸੀ। ਪਰ ਹੁਣ ਸਮਾਂ ਬਦਲ ਗਿਆ। ਹੁਣ ਲੋਕ ਜਦੋਂ ਵੀ ਕੋਈ ਰੋਟੀ ਖਾਂਦਾ, ਚਾਹ ਪੀਂਦਾ ਜਾਂ ਇਕੱਠੇ ਫੈਮਿਲੀ 'ਚ ਬਹਿ ਕੇ ਐਂਟਰਟੇਨਮੈਂਟ ਵੀ ਕਰਨਾ ਚਾਹੁੰਦਾ, ਉਹ ਬਲੌਗਸ ਦੇਖਦੇ ਆ। ਜ਼ਰੂਰੀ ਨਹੀਂ ਹੈਗੇ ਵੀ ਸਾਰੇ ਬਲੌਗਸ ਫੈਮਿਲੀ 'ਚ ਬਹਿ ਕੇ ਦੇਖਣ ਵਾਲੇ ਹੁੰਦੇ ਆ, ਪਰ ਕੁਝ ਬਲੌਗਸ ਅਜਿਹੇ ਬਣਦੇ ਆ ਜਿਹਨੂੰ ਅਸੀਂ ਫੈਮਿਲੀ ਦੇ ਨਾਲ ਬਹਿ ਕੇ ਵੀ ਦੇਖ ਸਕਦੇ ਹਾਂ, ਜਿਵੇਂ ਅਸੀਂ ਸੀਰੀਅਲ ਦੇਖਦੇ ਸੀ। ਇਹਦਾ ਕਾਰਨ ਇਹ ਲੱਗਦਾ ਕਿ ਅੱਜ ਕੱਲ੍ਹ ਲੋਕਾਂ ਦੇ ਹੱਥਾਂ 'ਚ ਸਮਾਰਟਫੋਨ ਹੈ। ਬੰਦਾ ਜਿੱਥੇ ਬਹਿੰਦਾ ਉੱਥੇ ਹੀ ਬੈਠਾ ਬਲੌਗ ਦੇਖਣ ਲੱਗ ਜਾਂਦਾ ਜਾਂ ਸਕਰੋਲਿੰਗ ਕਰਨੀ ਸ਼ੁਰੂ ਕਰ ਦਿੰਦਾ। ਇਹ ਮੈਨੂੰ ਸਭ ਤੋਂ ਵੱਡਾ ਕਾਰਨ ਲੱਗਦਾ ਬਲੌਗਸ ਦੇ ਨਾਲ ਜੁੜਨ ਦਾ। ਸ਼ੁਰੂਆਤੀ ਸਮੇਂ ਵਿੱਚ ਬਲੌਗ ਦੀ ਪਰਿਭਾਸ਼ਾ ਕੁਝ ਹੋਰ ਸੀ। ਸ਼ੁਰੂਆਤੀ ਸਮੇਂ ਵਿੱਚ ਲੋਕ ਦੇਸ਼ਾਂ ਵਿਦੇਸ਼ਾਂ 'ਚ ਜਾ ਕੇ ਉੱਥੋਂ ਦੇ ਖਾਣੇ, ਉੱਥੋਂ ਦੀ ਲੋਕਧਾਰਾ, ਉੱਥੋਂ ਦੇ ਇਲਾਕੇ ਦੀ ਭੂਗੋਲਿਕ ਹਾਲਤ, ਇਤਿਹਾਸ ਜਾਂ ਫਿਰ ਉੱਥੋਂ ਦੇ ਰਸਮਾਂ ਰੀਤਾਂ ਬਾਰੇ ਦੱਸਦੇ ਸਨ, ਜਿਸ ਦੇ ਆਧਾਰ ਤੇ ਪੰਜਾਬੀ ਟਰੈਵਲ ਕਪਲ ਨੇ ਬਹੁਤ ਸੋਹਣੇ ਬਲੌਗਸ ਬਣਾਏ ਨੇ, ਜਿਨ੍ਹਾਂ ਤੋਂ ਅਸੀਂ ਬਹੁਤ ਸਾਰੀ ਨੌਲੇਜ ਲੈ ਸਕਦੇ ਹਾਂ। ਪਰ ਅੱਜ ਦੇ ਸਮੇਂ ਵਿੱਚ ਬਲੌਗ ਦੀ ਪਰਿਭਾਸ਼ਾ ਬਿਲਕੁਲ ਬਦਲ ਚੁੱਕੀ ਹੈ। ਅੱਜ ਜ਼ਿਆਦਾਤਰ ਡੇਲੀ ਲਾਈਫ ਸਟਾਈਲ ਦੇ ਬਲੌਗਸ ਹੀ ਬਣ ਰਹੇ ਨੇ। ਇਹ ਇੱਕ ਮਹੱਤਵਪੂਰਨ ਵਿਸ਼ਾ ਕਿ ਆਉਣ ਵਾਲੀ ਪੀੜ੍ਹੀ ਤੇ ਇਹਦਾ ਕੀ ਅਸਰ ਆ, ਉਹਨਾਂ ਨੂੰ ਇਹਦੇ ਕੀ ਫਾਇਦੇ ਹਨ ਤੇ ਕੀ ਨੁਕਸਾਨ ਹਨ। ਇਸੇ ਦੇ ਆਧਾਰ ਤੇ ਇੱਕ ਅਸੀਂ ਰਿਸਰਚ ਪੇਪਰ ਪੜ੍ਹਿਆ ਸੀ, ਜਿਸ ਵਿੱਚ ਉਹਨਾਂ ਨੇ 16 ਤੋਂ ਲੈ ਕੇ 18 ਸਾਲ ਦੇ ਬੱਚਿਆਂ ਉੱਪਰ ਰਿਸਰਚ ਕੀਤੀ ਸੀ, ਜਿਹਦੇ ਵਿੱਚ ਸਾਰੇ ਬੱਚਿਆਂ ਨੇ ਆਪਣੇ ਅਲੱਗ-ਅਲੱਗ ਵਿਚਾਰ ਦਿੱਤੇ। ਇਸ ਰਿਸਰਚ ਪੇਪਰ ਵਿੱਚੋਂ ਦੋ ਪੱਖ ਨਿਕਲ ਕੇ ਸਾਹਮਣੇ ਆਏ। ਕੁਝ ਬੱਚਿਆਂ ਦਾ ਮੰਨਣਾ ਸੀ ਕਿ ਅਸੀਂ ਬਲੌਗ ਦੇਖ ਕੇ ਆਪਦਾ ਸਮਾਂ ਬਰਬਾਦ ਨਹੀਂ ਕਰਨਾ ਚਾਹੁੰਦੇ, ਕਿਉਂਕਿ ਜਦੋਂ ਅਸੀਂ ਬਲੌਗ ਦੇਖਦੇ ਹਾਂ, ਅਸੀਂ ਆਪਦੇ ਮਕਸਦ ਤੋਂ ਭਟਕ ਜਾਂਦੇ ਹਾਂ ਤੇ ਬਾਅਦ ਵਿੱਚ ਸਾਡਾ ਕਿਤਾਬਾਂ ਵਿੱਚ ਧਿਆਨ ਨਹੀਂ ਲੱਗਦਾ। ਕੁਝ ਦਾ ਮੰਨਣਾ ਸੀ ਕਿ ਕਿਤਾਬਾਂ ਵਿੱਚ ਪੜ੍ਹੀ ਨੌਲੇਜ ਲੰਬੇ ਸਮੇਂ ਲਈ ਸਾਡੇ ਨਾਲ ਰਹਿੰਦੀ ਹੈ, ਜੋ ਕਿ ਬਲੌਗ ਵਾਲੀ ਨੌਲੇਜ ਅਸੀਂ ਥੋੜ੍ਹੇ ਸਮੇਂ ਬਾਅਦ ਭੁੱਲ ਜਾਂਦੇ ਹਾਂ। ਤੇ ਕੁਝ ਦਾ ਇਹ ਵੀ ਮੰਨਣਾ ਕਿ ਅਸੀਂ ਬਲੌਗ ਦੇਖ ਕੇ ਜਾਂ ਕਿਸੇ ਦੇ ਜੀਵਨ ਨੂੰ ਦੇਖ ਕੇ ਅਸੀਂ ਨਕਲੀ ਖੁਸ਼ੀ ਹਾਸਲ ਨਹੀਂ ਕਰਨਾ ਚਾਹੁੰਦੇ। ਤੇ ਇਸ ਦੇ ਨਾਲ ਹੀ ਇਹਦਾ ਇੱਕ ਦੂਜਾ ਪੱਖ ਹੈ, ਜਿਹਦੇ ਵਿੱਚ ਬੱਚਿਆਂ ਦਾ ਇਹ ਮੰਨਣਾ ਕਿ ਅਸੀਂ ਬਲੌਗ ਐਂਟਰਟੇਨਮੈਂਟ ਕਰਨ ਲਈ ਦੇਖਦੇ ਹਾਂ, ਅਸੀਂ ਰੋਜ਼ ਪੜ੍ਹ ਕੇ ਅੱਕ ਜਾਂਦੇ ਹਾਂ, ਕੁਝ ਸਮੇਂ ਲਈ ਅਸੀਂ ਆਰਾਮ ਕਰਨ ਲਈ ਜਾਂ ਇਹ ਕਹਿ ਸਕਦੇ ਹਾਂ ਕਿ ਅਸੀਂ ਐਂਟਰਟੇਨਮੈਂਟ ਕਰਨ ਲਈ ਬਲੌਗਸ ਦੇਖਦੇ ਹਾਂ। ਤੇ ਕੁਝ ਦਾ ਇਹ ਵੀ ਮੰਨਣਾ ਕਿ ਅਸੀਂ ਬਲੌਗਸ ਤੋਂ ਵਿੱਚੋਂ ਨਵੀਂ-ਨਵੀਂ ਸਕਿੱਲਸ ਸਿੱਖਦੇ ਹਾਂ, ਜਿਵੇਂ ਕਈਆਂ ਦਾ ਮੰਨਣਾ ਕਿ ਅਸੀਂ ਕੁਕਿੰਗ ਸਿੱਖਦੇ ਹਾਂ, ਕਈਆਂ ਦਾ ਇਹ ਵੀ ਮੰਨਣਾ ਕਿ ਲੋਕ ਹਾਰਡ ਲਾਈਫ ਕਿਵੇਂ ਜਿਉਂਦੇ ਨੇ, ਉਹਨਾਂ ਨੂੰ ਦੇਖ ਕੇ ਅਸੀਂ ਜ਼ਿੰਦਗੀ ਨੂੰ ਔਖੇ ਤਰੀਕੇ 'ਚ ਦਾ ਮੁਸ਼ਕਲਾਂ ਵਿੱਚੋਂ ਲੰਘਣਾ ਸਿੱਖ ਲੈਂਦੇ ਹਾਂ।
ਇਹ ਦੋਨੇ ਪੱਖ ਵੱਖਰੇ ਵੱਖਰੇ ਸਨ ਤੇ ਸਾਰਿਆਂ ਦੇ ਵਿਚਾਰ ਵੱਖਰੇ ਵੱਖਰੇ ਹਨ। ਜੇਕਰ ਅਸੀਂ ਇਹਦੇ ਫਾਇਦਿਆਂ ਦੀ ਗੱਲ ਕਰੀਏ ਤਾਂ ਉਹਦੀ ਇੱਕ ਉਦਾਹਰਨ ਲਈ ਜਾ ਸਕਦੀ ਹੈ ਕਿ ਸਟਾਕ ਮਾਰਕੀਟਿੰਗ। ਪਹਿਲਾਂ ਲੋਕਾਂ ਨੂੰ ਸਟਾਕ ਮਾਰਕੀਟਿੰਗ ਬਾਰੇ ਕੋਈ ਬਹੁਤੀ ਨੌਲੇਜ ਨਹੀਂ ਹੁੰਦੀ ਸੀ, ਪਰ ਹੁਣ YouTube ਤੋਂ ਜਾਂ ਬਲੌਗਸ ਤੋਂ ਲੋਕ ਬੜੇ ਸੌਖੇ ਤਰੀਕੇ ਨਾਲ ਸਟਾਕ ਮਾਰਕੀਟਿੰਗ ਸਿੱਖ ਲੈਂਦੇ ਨੇ ਤੇ ਉਹਨੂੰ ਆਪਦੀ ਕਮਾਈ ਦਾ ਸਾਧਨ ਬਣਾ ਲੈਂਦੇ ਨੇ। ਤੇ ਕਈ ਗੱਲਾਂ ਹੋਰ ਵੀ ਹਨ, ਜਿਵੇਂ ਕਿਸੇ ਚੀਜ਼ ਲਈ ਆਪਾਂ ਅਪਲਾਈ ਕਰਦੇ ਹਾਂ ਜਾਂ ਕੋਈ ਸਰਟੀਫਿਕੇਟ ਲੈਣਾ ਜਾਂ ਕੋਈ ਕਚਹਿਰੀਆਂ ਦੇ ਕੰਮ ਹੈ ਜਾਂ ਕੋਈ ਬੱਚੇ ਇਮੀਗ੍ਰੇਸ਼ਨ ਦੇ ਕੰਮ ਕਰਾਉਂਦੇ ਆ, ਐਵੇਂ ਦੇ ਬਲੌਗ ਵੀ ਬਹੁਤ ਮਿਲ ਜਾਂਦੇ ਨੇ ਜਿਨ੍ਹਾਂ ਤੋਂ ਲੋਕ ਆਪਣੇ ਕੰਮ ਖੁਦ ਕਰਨ ਲੱਗ ਗਏ ਹਨ। ਤੇ ਕਈ ਵਾਰੀ ਇਹਨਾਂ ਵੀਡੀਓਜ਼ ਨੂੰ ਦੇਖ ਕੇ, ਇਹਨਾਂ ਬਲੌਗਸ ਨੂੰ ਦੇਖ ਕੇ ਲੋਕ ਫਰਾਡ ਤੋਂ ਵੀ ਬਚ ਜਾਂਦੇ ਹਨ। ਬਲੌਗਸ ਨੇ ਅੱਜ ਕੱਲ੍ਹ ਅਨਪੜ੍ਹ ਲੋਕਾਂ ਨੂੰ ਵੀ ਪੜ੍ਹਾ ਦਿੱਤਾ ਹੈ। ਪਹਿਲਾਂ ਲੋਕਾਂ ਨੂੰ ਕੋਈ ਦੇਸ਼ ਬਾਰੇ ਜਾਂ ਕਿਸੇ ਪ੍ਰਦੇਸ਼ ਬਾਰੇ ਜਾਂ ਆਮ ਜ਼ਿੰਦਗੀ ਵਿੱਚ ਚੱਲ ਰਹੀਆਂ ਘਟਨਾਵਾਂ ਬਾਰੇ ਬਹੁਤੀ ਨੌਲੇਜ ਨਹੀਂ ਹੁੰਦੀ ਸੀ। ਹੁਣ ਪਿੰਡਾਂ ਵਿੱਚ ਆਮ ਬੈਠੇ ਲੋਕ ਵੀ ਇਹਨਾਂ ਸਾਰੀਆਂ ਚੀਜ਼ਾਂ ਦੀ ਨੌਲੇਜ ਪਹਿਲਾਂ ਹੀ ਲੈ ਲੈਂਦੇ ਆ। ਜਦੋਂ ਕਿਸੇ ਦੇਸ਼ 'ਚ ਜਾਂਦੇ ਆ, ਉਹਨਾਂ ਕੋਲ ਇਹ ਜਾਣਕਾਰੀ ਪਹਿਲਾਂ ਹੁੰਦੀ ਹੈ। ਬਲੌਗਾਂ ਨੇ ਲੋਕਾਂ ਨੂੰ ਉਹ ਚੀਜ਼ਾਂ ਵੀ ਸਿਖਾ ਦਿੱਤੀਆਂ ਜੋ ਉਹਨਾਂ ਲਈ ਮੁਸ਼ਕਿਲ ਸੀ ਜਾਂ ਉਹਨਾਂ ਨੇ ਕਦੇ ਸ਼ਾਇਦ ਨਹੀਂ ਪੜ੍ਹਨੀਆਂ ਸੀ, ਤੇ ਅੱਜ ਉਹ ਉਹਨਾਂ ਨੂੰ ਦੇਖ ਕੇ ਬਹੁਤ ਸਾਰੀ ਨੌਲੇਜ ਇਕੱਠੀ ਕਰ ਲੈਂਦੇ ਹਨ। ਬਲੌਗਸ ਨੇ ਲੋਕ ਆਤਮ ਨਿਰਭਰ ਬਣਾਤੇ। ਪਿੰਡਾਂ ਵਿੱਚ ਜਿਹੜੇ ਬਹੁਤੇ ਨਹੀਂ ਪੜ੍ਹੇ ਸੀ ਜਾਂ ਬੇਰੁਜ਼ਗਾਰ ਸੀ, ਉਹ ਲੋਕ ਬਲੌਗਸ ਬਣਾ ਕੇ ਕਮਾਈ ਕਰ ਰਹੇ ਨੇ। ਸਾਨੂੰ ਇਹ ਨਹੀਂ ਪਤਾ ਵੀ ਇਹ ਗਲਤ ਹੈ ਜਾਂ ਇਹ ਸਹੀ ਸੇਧ ਦੇ ਰਿਹਾ ਜ਼ਿੰਦਗੀ ਨੂੰ ਕਿ ਨਹੀਂ, ਪਰ ਕਈ ਬੇਰੁਜ਼ਗਾਰ ਲੋਕ ਕਮਾਈ ਇਹ ਤੋਂ ਚੰਗੀ ਕਰ ਰਹੇ ਨੇ। ਜੇਕਰ ਅਸੀਂ ਇਮੋਸ਼ਨਲੀ ਸਪੋਰਟ ਦੀ ਗੱਲ ਕਰੀਏ ਤਾਂ ਬਲੌਗ ਦੀ ਸਭ ਤੋਂ ਵੱਡੀ ਜਿਹੜਾ ਫਾਇਦਾ ਉਹ ਇਹ ਹੈ ਕਿ ਸ਼ਹਿਰਾਂ 'ਚ ਬੈਠੇ ਲੋਕ ਪਿੰਡਾਂ ਵਾਲਿਆਂ ਨੂੰ ਦੇਖ ਕੇ ਖੁਸ਼ ਹੁੰਦੇ ਆ ਤੇ ਪ੍ਰਦੇਸ਼ਾਂ 'ਚ ਬੈਠੇ ਲੋਕ ਆਪਦੇ ਦੇਸ਼ ਦੀਆਂ ਗਤੀਵਿਧੀਆਂ ਜਾਂ ਆਪਦੇ ਪਿੰਡ ਸ਼ਹਿਰ ਦੀਆਂ ਜੋ ਵੀ ਐਕਟੀਵਿਟੀਜ਼ ਨੇ, ਜੋ ਕੋਈ ਤਿਉਹਾਰ ਨੇ, ਜੋ ਕੋਈ ਰੀਤੀ ਰਿਵਾਜ ਹੈ, ਜੋ ਉਸ ਸਮੇਂ ਚੱਲ ਰਹੇ ਹੁੰਦੇ, ਉਹਨਾਂ ਨੂੰ ਦੇਖ ਕੇ ਬਹੁਤ ਖੁਸ਼ੀ ਮਹਿਸੂਸ ਕਰਦੇ ਨੇ। ਜੇ ਬਲੌਗਸ ਦੇਖਣ ਦੇ ਫਾਇਦੇ ਹਨ ਤਾਂ ਨੁਕਸਾਨ ਵੀ ਹਨ। ਮੈਨੂੰ ਜਿਹੜਾ ਸਭ ਤੋਂ ਵੱਡਾ ਨੁਕਸਾਨ ਇਹ ਲੱਗਦਾ ਕਿ ਜਦੋਂ ਕੋਈ ਬਲੌਗਰਸ ਦੀ ਚਮਕ ਧਮਕ ਵਾਲੀ ਜ਼ਿੰਦਗੀ ਦੇਖਦਾ ਤਾਂ ਉਹ ਆਪਦੇ ਆਪ ਨੂੰ ਉਹਦੇ ਨਾਲ ਕੰਪੇਅਰ ਕਰਨਾ ਸ਼ੁਰੂ ਕਰ ਦਿੰਦਾ ਤੇ ਆਪਦੇ ਆਪ ਨੂੰ ਮਾੜਾ ਮਹਿਸੂਸ ਕਰਨ ਲੱਗਦਾ। ਇਸ ਨਾਲ ਦੇਖਣ ਵਾਲੇ ਲੋਕਾਂ ਤੇ ਮਾੜਾ ਅਸਰ ਪੈਂਦਾ, ਕਈ ਵਾਰੀ ਉਹ ਮੈਂਟਲੀ ਤੌਰ ਤੇ ਸਟ੍ਰੈਸ ਵੀ ਲੈਣ ਲੱਗਦਾ। ਕਈ ਲੋਕ ਬਲੌਗਰਸ ਦੇ ਨਾਲ ਇਮੋਸ਼ਨਲੀ ਇੰਨੇ ਜ਼ਿਆਦਾ ਅਟੈਚ ਹੋ ਜਾਂਦੇ ਆ ਕਿ ਉਹਨਾਂ ਦੀ ਜ਼ਿੰਦਗੀ ਨੂੰ ਹੀ ਆਪਦੀ ਜ਼ਿੰਦਗੀ ਸਮਝਣ ਲੱਗਦੇ ਆ, ਕਿਉਂਕਿ ਜਦੋਂ ਉਹ ਉਹਨਾਂ ਨੂੰ ਦਿਨ ਰਾਤ ਦੇਖਦੇ ਨੇ, ਉਹਨਾਂ ਨੂੰ ਜਦੋਂ ਕੋਈ ਦੁੱਖ ਜਾਂ ਤਕਲੀਫ ਆਉਂਦੀ ਆ ਤਾਂ ਉਹ ਆਪਦੇ ਆਪ ਨੂੰ ਵੀ ਉਹੀ ਦੁੱਖ ਤਕਲੀਫ 'ਚ ਲੈ ਜਾਂਦੇ ਨੇ ਤੇ ਉਹ ਕਈ ਵਾਰੀ ਕਮੈਂਟਾਂ ਵਿੱਚ ਉਹਨਾਂ ਤੋਂ ਪੁੱਛਦੇ ਰਹਿੰਦੇ ਆ ਕਿ ਤੁਸੀਂ ਸਹੀ ਹੋ ਜਾਂ ਤੁਹਾਡੀ ਜੋ ਘਟਨਾ ਹੋਈ ਸੀ ਉਹ ਸਹੀ ਹੋ ਗਈ। ਜੋ ਇਹ ਨਹੀਂ ਪਤਾ ਹੁੰਦਾ ਕਿ ਕੀ ਬਲੌਗਰ ਜਿਹੜਾ ਹੈਗਾ ਉਹ ਸੱਚਮੁੱਚ ਹੀ ਉਸ ਥਾਂ ਤੋਂ ਲੰਘ ਰਿਹਾ ਜਾਂ ਦੁੱਖ ਦੀ ਘੜੀ ਚੋਂ ਲੰਘ ਰਿਹਾ, ਪਰ ਜਿਹੜਾ ਦੇਖਣ ਵਾਲਾ ਬੰਦਾ ਹੁੰਦਾ, ਉਹ ਜ਼ਰੂਰ ਉਸ ਸਮੇਂ ਦੁੱਖ ਦੀ ਘੜੀ ਚੋਂ ਲੰਘ ਰਿਹਾ ਹੁੰਦਾ। ਤਾਂ ਬਲੌਗਿੰਗ ਦਾ ਬੱਚਿਆਂ ਤੇ ਜਾਂ ਆਉਣ ਵਾਲੀ ਪੀੜ੍ਹੀ ਤੇ ਵੀ ਕਈ ਮਾੜੇ ਅਸਰ ਨੇ। ਪਹਿਲੀ ਗੱਲ ਇਹ ਵੀ ਕਈ ਵਾਰੀ ਅਜਿਹੀਆਂ ਚੀਜ਼ਾਂ ਹੁੰਦੀਆਂ ਨੇ ਬਲੌਗਸ ਜੋ ਬੱਚਿਆਂ ਨੂੰ ਨਹੀਂ ਦੇਖਣੀਆਂ ਚਾਹੀਦੀਆਂ, ਪਰ ਬੱਚੇ ਉਹਨਾਂ ਨੂੰ ਦੇਖਦੇ ਰਹਿੰਦੇ ਨੇ ਤੇ ਉਸ ਨੂੰ ਵਾਰ-ਵਾਰ ਦੇਖਦੇ ਨੇ, ਕਿਉਂਕਿ ਉਹਨਾਂ ਬਾਰੇ ਉਹਨਾਂ ਨੂੰ ਨੌਲੇਜ ਨਹੀਂ ਹੁੰਦੀ। ਤੇ ਦੂਜਾ ਇਹ ਹੈ ਕਿ ਕਈ ਬੱਚੇ ਇਹ ਸੋਚਦੇ ਨੇ ਕਿ ਬਲੌਗ ਬਣਾ ਕੇ ਅਸੀਂ ਕਮਾਈ ਸੌਖੇ ਤਰੀਕੇ ਨਾਲ ਕਰ ਸਕਦੇ ਹਾਂ, ਤੇ ਉਹ ਆਪਦੀ ਜ਼ਿੰਦਗੀ 'ਚ ਹੋਰ ਕੰਮ ਕਰਨ ਲਈ ਰੈਡੀ ਨਹੀਂ ਹੁੰਦੇ ਜਾਂ ਆਪਦੀ ਪੜ੍ਹਾਈ ਵੱਲ ਧਿਆਨ ਨਹੀਂ ਦਿੰਦੇ। ਉਹਨਾਂ ਨੂੰ ਇਹੀ ਕਮਾਈ ਦਾ ਇੱਕ ਸੌਖਾ ਸਾਧਨ ਲੱਗਦਾ। ਅਸੀਂ ਇਹ ਨਹੀਂ ਕਹਿੰਦੇ ਵੀ ਕੋਈ ਕਮਾਈ ਨਹੀਂ ਕਰ ਸਕਦਾ ਜਾਂ ਬਲੌਗ ਨਹੀਂ ਬਣਾ ਸਕਦਾ, ਪਰ ਸਾਰਾ ਕੁਝ ਪਹਿਲਾਂ ਹੀ ਬਲੌਗ ਨੂੰ ਫੋਕਸ ਰੱਖ ਕੇ ਕਰਨਾ, ਇਹ ਵੀ ਕਿਸੇ ਬੱਚੇ ਲਈ ਜਾਂ ਕਿਸੇ ਪਰਿਵਾਰ ਲਈ ਸਹੀ ਨਹੀਂ ਹੈਗਾ। ਸਾਨੂੰ ਇੱਕ ਨੁਕਸਾਨ ਇਹ ਵੀ ਲੱਗਦਾ ਹੈ ਕਿ ਜਿਹੜੇ ਬਲੌਗਰਸ ਨੇ ਆਪਦੀ ਜ਼ਿੰਦਗੀ ਦੇ ਵਿੱਚ ਜੋ ਵੀ ਕੋਈ ਉਹਨਾਂ ਦੀ ਐਕਟੀਵਿਟੀ ਹੁੰਦੀ ਹੈ, ਜਾਂ ਆਪਾਂ ਕਹਿੰਦੇ ਵੀ ਉਹਨਾਂ ਦੀ ਜ਼ਿੰਦਗੀ 'ਤੇ ਕੋਈ ਖੁਸ਼ੀ ਦਾ ਪਾਰਟ ਆਉਂਦਾ ਜਾਂ ਉਹ ਕਿਤੇ ਬਾਹਰ ਘੁੰਮਣ ਜਾਂਦੇ ਨੇ, ਕਿ ਉਹ ਕੁਦਰਤੀ ਨਜ਼ਾਰੇ ਜਾਂ ਕੁਦਰਤੀ ਖੁਸ਼ੀ ਨੂੰ ਇੰਜੋਏ ਕਰਦੇ ਆ ਕਿ ਜਾਂ ਉਹਨਾਂ ਦਾ ਸਾਰਾ ਫੋਕਸ ਸਿਰਫ ਕੈਮਰੇ ਤੇ ਹੀ ਰਹਿ ਜਾਂਦਾ, ਉਹ ਕੁਝ ਵੀ ਨਹੀਂ ਇੰਜੋਏ ਕਰ ਪਾਉਂਦੇ। ਕਈ ਵਾਰੀ ਬਲੌਗਰਸ ਫੇਮਸ ਹੋਣ ਲਈ ਜਾਂ ਵਾਇਰਲ ਹੋਣ ਲਈ ਗਲਤ ਤਰੀਕੇ ਅਪਣਾਉਂਦੇ ਨੇ। ਕੀ ਉਹ ਇਹ ਕਰਕੇ ਖੁਸ਼ ਹੁੰਦੇ ਨੇ ਜਾਂ ਸਿਰਫ ਪੈਸੇ ਦੀ ਕਮਾਈ ਲਈ ਇਹ ਕਰਦੇ ਨੇ? ਇਹ ਵੀ ਇੱਕ ਸੋਚਣ ਵਾਲੀ ਗੱਲ ਹੈ। ਕੀ ਇਹ ਸਮਾਜ ਲਈ ਸਹੀ ਸੇਧ ਹੈਗੀ ਆ ਜੋ ਬੱਚੇ ਬਲੌਗਸ ਦੇਖਦੇ ਨੇ? ਇਸ ਵੀਡੀਓ ਰਾਹੀਂ ਅਸੀਂ ਬਲੌਗਿੰਗ ਬਾਰੇ ਦੱਸਿਆ। ਸਾਡੀ ਵੀਡੀਓ ਦਾ ਮਕਸਦ ਕਿਸੇ ਨੂੰ ਟਾਰਗੇਟ ਕਰਨਾ ਜਾਂ ਕਿਸੇ ਨੂੰ ਇਮੋਸ਼ਨਲੀ ਹਰਟ ਕਰਨਾ ਨਹੀਂ ਹੈਗਾ। ਅਸੀਂ ਸਿਰਫ ਕੁਝ ਤੱਥਾਂ ਦੇ ਆਧਾਰ ਤੇ ਤੇ ਕੁਝ ਗੱਲਾਂ ਬਾਤਾਂ ਇੱਧਰੋਂ ਉੱਧਰੋਂ ਦੇਖ ਕੇ ਜਾਂ ਇੱਧਰੋਂ ਉੱਧਰੋਂ ਸੁਣ ਕੇ ਜਾਂ ਲੋਕਾਂ ਨਾਲ ਮਾੜੀ ਮੋਟੀ ਡਿਸਕਸ਼ਨ ਕਰਕੇ ਉਹ ਗੱਲਾਂ ਬਾਰੇ ਤੁਹਾਡੇ ਨਾਲ ਗੱਲਬਾਤ ਕੀਤੀ ਆ। ਤੁਹਾਡੇ ਆਪਣੇ ਕੀ ਵਿਚਾਰ ਹਨ, ਤੁਸੀਂ ਰੱਖ ਸਕਦੇ ਹੋ, ਜਾਂ ਕਿਸੇ ਬਲੌਗਰ ਦੇ ਕੋਈ ਵਿਚਾਰ ਹਨ, ਉਹ ਵੀ ਰੱਖ ਸਕਦੇ ਨੇ। ਅਸੀਂ ਸਿਰਫ ਡਿਸਕਸ਼ਨ ਕਰਨਾ ਚਾਹੁੰਦੇ ਸੀ। ਅਸੀਂ ਇਹ ਨਹੀਂ ਕਹਿੰਦੇ ਵੀ ਤੁਸੀਂ ਬਲੌਗਸ ਨਾ ਦੇਖੋ, ਸਾਰੇ ਦੇਖਦੇ ਆ, ਅਸੀਂ ਖੁਦ ਵੀ ਦੇਖਦੇ ਆ। ਕਿਵੇਂ ਦੇ ਬਲੌਗ ਤੁਸੀਂ ਦੇਖਣੇ ਆ, ਇਹ ਵੀ ਤੁਹਾਡੀ ਮਰਜ਼ੀ ਹੈ। ਅਸੀਂ ਕਿਵੇਂ ਦੇਖਣੇ ਆ, ਸਾਡੀ ਮਰਜ਼ੀ ਆ। ਜਾਂ ਜਿਹੜਾ ਬਲੌਗ ਬਣਾ ਰਿਹਾ, ਉਹਨੇ ਕਿਵੇਂ ਦੇ ਬਣਾਉਣੇ ਆ, ਕਿਹੋ ਜਿਹੇ ਉਹ ਬਣਾ ਰਿਹਾ, ਕਿਹੋ ਜਿਹੇ ਲੋਕ ਉਹਨੂੰ ਲਾਈਕ ਕਰਦੇ ਆ, ਉਹ ਉਹਦੀ ਚੁਆਇਸ ਹੈ, ਹਨਾ, ਤੇ ਉਹਨੂੰ ਕਰਨਾ ਚਾਹੀਦਾ। ਅਸੀਂ ਸਿਰਫ ਉਹਦੇ ਤੱਥਾਂ ਦੇ ਆਧਾਰ ਤੇ ਕੁਝ ਗੱਲਬਾਤ ਕੀਤੀ ਹੈ। ਤੁਸੀਂ ਆਪਦਾ ਪੁਆਇੰਟ ਆਫ ਵਿਊ ਜ਼ਰੂਰ ਦਿਓ ਕਿ ਬਲੌਗ ਚੰਗੇ ਹਨ ਜਾਂ ਮਾੜੇ, ਜਾਂ ਤੁਸੀਂ ਕਿਸ ਤਰੀਕੇ ਨਾਲ ਬਲੌਗਸ ਦੇਖਦੇ ਹੋ, ਤੇ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ।